PFTAA ਵੱਡੀ ਹੋ ਰਹੀ ਹੈ ਕਿਉਂਕਿ ਫਨਕਾਰਾਂ ਦੇ ਨਾਲ ਅਸੀਂ ਉਹਨਾਂ ਲੋਕਾਂ ਨੂੰ ਸ਼ਾਮਿਲ ਕਰਨ ਜਾ ਰਹੇ ਹਾਂ ਅਵਾਰਡਾਂ 'ਚ, ਜਿਨ੍ਹਾਂ ਦੀਆਂ ਸਮਾਜ 'ਚ ਪ੍ਰਾਪਤੀਆਂ ਨੇ, ਜਿਨ੍ਹਾਂ ਨੇ ਇੱਕ ਪਿਰਤ ਬਣਾਈ, ਇੱਕ ਲੀਕ ਖਿੱਚੀ ਹੈ। ਔਰ ਉਹਨਾਂ ਸਨਮਾਨਾਂ ਦੇ ਵਿੱਚ ਇੱਕ ਇਹੋ ਜਿਹੀ ਕੁੜੀ, ਕੁੜੀਆਂ ਦਾ ਥੋੜ੍ਹਾ ਹੁਣ ਅੱਜ ਕੱਲ੍ਹ ਦੌਰ ਤੁਹਾਨੂੰ ਪਤਾ ਨਾ, ਬਾਜ਼ੀ ਕੁੜੀਆਂ ਦੇ ਹੱਥ ਆ ਗਈ ਹੈ। ਹੁਣ ਇਹ ਔਖੀਆਂ ਛੱਡਣਗੀਆਂ ਮੈਨੂੰ ਲੱਗਦੀਆਂ ਨੇ, ਬੜੀ ਦੇਰ ਵਿੱਚੋਂ, ਸਦੀਆਂ ਵਿੱਚੋਂ ਆਈ ਹੈ। ਸੋ ਉਸ ਅਵਾਰਡ ਦੇ ਵਿੱਚ ਮੈਂ ਮੰਚ ਤੇ ਸੱਦਾ ਦੇ ਰਹੀ ਹਾਂ ਉਸ ਕੁੜੀ ਨੂੰ ਜਿਸ ਨੇ ਨਾ ਸਿਰਫ ਪੰਜਾਬ ਦਾ ਬਲਕਿ ਪੂਰੀਆਂ ਔਰਤਾਂ ਦਾ ਸੈਲਫ ਡਿਸਿਪਲਿਨ, ਸੈਲਫ ਰਿਸਪੈਕਟ ਔਰ ਸੈਲਫ ਆਈਡੈਂਟੀਫਿਕੇਸ਼ਨ ਦੇ ਵਿੱਚ ਆਪਣਾ ਨਾਮ ਵੱਡਾ ਕੀਤਾ ਹੈ। ਔਰ ਮੈਂ ਮੰਚ ਤੇ ਸੱਦਾ ਦੇਵਾਂਗੀ ਸਨਮਾਨ ਦੇ ਲਈ ਅਮਰ ਨੂਰੀ ਜੀ ਨੂੰ ਕਿ ਉਹ ਮੰਚ ਤੇ ਆ ਜਾਣ। ਉਹਨਾਂ ਦੇ ਨਾਲ ਮੈਡਮ ਗਗਨ ਭੁੱਲਰ, ਡੀਨ ਲਾਂਡਰਾ ਕਾਲਜ, ਉਹ ਮੰਚ ਤੇ ਆ ਜਾਣਗੇ। ਹਾਂਜੀ, ਭੰਗੂ ਮੈਡਮ ਨੂੰ ਮੈਂ ਗੁਜ਼ਾਰਿਸ਼ ਕਰਾਂਗੀ, ਭੰਗੂ ਮੈਡਮ ਆਓ। ਨਿਰਮਲ ਰਿਸ਼ੀ ਜੀ ਚਲੇ ਗਏ ਕਿ ਇੱਥੇ ਨੇ? ਰਿਸ਼ੀ ਮੈਮ, ਅੱਛਾ। ਰੁਪਿੰਦਰ ਰੂਪੀ ਮੈਡਮ। ਮੈਂ ਤੇ ਕਹਿੰਦੀ ਹਾਂ, ਜਿਹੜਾ ਗਿੱਧਾ ਪਾਉਂਦੇ ਨੇ ਨਾ, ਆਏ ਹਾਏ, ਮਾੜਾ ਪਾ ਕੇ ਵਿਖਾਓ, ਪਾ ਦਿਓ। ਹੁਣ ਤੁਹਾਡਾ ਆਪਣਾ ਪ੍ਰੋਗਰਾਮ ਹੈ, ਪਾਓ ਗਿੱਧਾ। ਹਾਂ। ਆਏ। ਸਾਡਾ ਆਪਣਾ ਅਵਾਰਡ, ਸਾਨੂੰ ਗੋਡੇ ਗੋਡੇ ਚਾਅ, ਉਹ ਵਾਲਾ ਹਿਸਾਬ ਹੋਇਆ ਪਿਆ ਸਾਡਾ। ਜ਼ੋਰਦਾਰ ਤਾੜੀਆਂ ਦੇ ਲਈ, ਅਵਾਰਡ ਦੇ ਲਈ ਮੈਂ ਮੰਚ ਤੇ ਸੱਦਾ ਦੇ ਰਹੀ ਹਾਂ ਅਵਨੀਤ ਸਿੱਧੂ ਨੂੰ, ਓਲੰਪੀਅਨ, ਪਦਮ ਸ਼੍ਰੀ ਅਵਾਰਡੀ ਔਰ AIG। ਸੀਮਾ ਪਾਸ਼ਲ ਜੀ, ਸੀਮਾ ਪਾਸ਼ਲ ਜੀ। ਜ਼ੋਰਦਾਰ ਤਾੜੀਆਂ ਦੇ ਨਾਲ। ਕੀ ਹਾਲ ਹੈ? ਅਸੀਂ ਕਿਹਾ ਵੀ ਮਤਲਬ ਔਰਤਾਂ ਦਾ ਸਨਮਾਨ ਹੈ ਤੇ ਸਾਡੀ ਇੰਡਸਟਰੀ ਦੀਆਂ ਔਰਤਾਂ ਕਰਨ ਤੇ ਸਾਨੂੰ ਵੀ ਚੰਗਾ ਲੱਗੇਗਾ। ਅਮਰ ਨੂਰੀ ਜੀ ਨੂੰ ਮੈਂ ਗੁਜ਼ਾਰਿਸ਼ ਕੀਤੀ ਸੀ ਮੰਚ ਤੇ ਆਉਣ ਲਈ। ਅੱਛਾ, ਕੋਈ ਗੱਲ ਨਹੀਂ। ਗਲਤ ਕੋਸ਼ਿਸ਼ 'ਚ ਨੁਕਸਾਨ ਦਾ ਡਰ ਹੋ ਸਕਦਾ ਹੈ, ਉਹ ਕੰਮ ਕਰ ਜਿਹਦਾ ਚੰਗਾ ਅਸਰ ਹੋ ਸਕਦਾ ਹੈ। ਕਹਿੰਦੇ ਜਿਸਮ ਤੋਂ ਵੱਧ ਕੇ ਨਾਮ ਦਾ ਤੂੰ ਰੱਖ ਖਿਆਲ, ਜਿਸਮ ਤੇ ਅਖੀਰ ਨੂੰ ਮਿਟ ਸਕਦਾ ਹੈ, ਪਰ ਨਾਮ ਅਮਰ ਹੋ ਸਕਦਾ ਹੈ। ਸੋ ਇਹ ਕੁਝ ਨਾਮ ਨੇ ਜਿਨ੍ਹਾਂ ਦਾ ਸਨਮਾਨ ਹੋਇਆ, ਜਿਹੜੇ ਆਉਣ ਵਾਲੀਆਂ ਕਿਤਾਬਾਂ 'ਚ ਪੜ੍ਹਾਏ ਜਾਣਗੇ, ਆਉਣ ਵਾਲੀਆਂ ਸਦੀਆਂ ਦੇ ਵਿੱਚ ਜਿਉਂਦੇ ਜਾਗਦੇ ਜੀ ਕੀਤੇ। ਜ਼ੋਰਦਾਰ ਤਾੜੀਆਂ ਦੇ ਨਾਲ ਅਮਰ ਨੂਰੀ ਜੀ। ਅਸੀਂ ਕਿਹਾ ਵੀ ਔਰਤਾਂ ਦਾ ਸਨਮਾਨ ਹੈ, ਸਾਡੀਆਂ ਫਨਕਾਰਾਂ ਦੇਣਗੀਆਂ, ਚੰਗਾ ਲੱਗੇਗਾ।
ਸਭ ਤੋਂ ਪਹਿਲਾਂ ਇੱਥੇ ਆਏ ਹੋਏ ਸਾਰੇ ਹੀ ਗੈਸਟ ਨੂੰ, ਸਾਰੇ ਹੀ ਆਰਟਿਸਟ ਨੂੰ, ਕਲਾਕਾਰਾਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਪੰਜਾਬ Film and TV Actors Association ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਅੱਜ ਇੱਥੇ ਇੰਨਾ ਮਾਨ ਸਨਮਾਨ ਦਿੱਤਾ, ਕਿਉਂਕਿ ਬੜਾ ਅਲੱਗ ਜਿਹਾ ਲੱਗ ਰਿਹਾ ਫੰਕਸ਼ਨ। ਸਾਡੇ ਫੰਕਸ਼ਨ ਬੜੇ ਅਲੱਗ ਤਰ੍ਹਾਂ ਦੇ ਹੁੰਦੇ ਆ, ਸੋ ਆਦਤ ਨਹੀਂ ਹੈ, ਪਰ ਬਹੁਤ ਮਜ਼ਾ ਆ ਰਿਹਾ ਹੈ, ਬਹੁਤ ਇੰਜੋਏ ਕਰ ਰਹੇ ਹਾਂ। ਔਰ ਸਾਰਿਆਂ ਨੂੰ ਮੈਂ ਵਧਾਈ ਦਿੰਦੀ ਹਾਂ ਵਰਲਡ ਸਿਨੇਮਾ ਡੇ ਦੀ, ਵਰਲਡ ਪੰਜਾਬੀ ਸਿਨੇਮਾ ਡੇ ਦੀ, ਕਿਉਂਕਿ ਪੰਜਾਬੀ ਸਿਨੇਮਾ ਅੱਜ ਜਿਸ ਸਿਖਰ ਤੇ ਪਹੁੰਚਿਆ ਹੋਇਆ ਹੈ ਦੁਨੀਆ ਵਿੱਚ, ਜਿੱਥੇ ਤੁਸੀਂ ਲੈ ਕੇ ਗਏ ਹੋ, ਇਹਦੇ ਵਿੱਚ ਤੁਹਾਡੇ ਸਾਰਿਆਂ ਦੀ ਅਣਥੱਕ ਮਿਹਨਤ, ਕ੍ਰੀਏਟਿਵ ਜਿਹੜੀ ਇਨੋਵੇਟਿਵ ਆਈਡੀਆਜ਼ ਨਾਲ ਤੁਸੀਂ ਪੰਜਾਬੀ ਸਿਨੇਮਾ ਨੂੰ ਸਿਖਰਾਂ ਤੇ ਲੈ ਕੇ ਗਏ ਹੋ, ਤੁਸੀਂ ਸਾਰੇ ਹੀ ਇਸ ਦੀ ਵਧਾਈ ਦੇ ਪਾਤਰ ਹੋ। ਸੋ ਆਪਣੇ ਲਈ ਵੀ ਤਾੜੀਆਂ ਇੱਕ ਵਾਰੀ ਫਿਰ ਤੋਂ ਮਾਰ ਦਿਓ ਪੁਲਿਸ ਦੇ ਕਹਿਣ ਤੇ। ਸੋ ਮੈਂ ਵੀ ਸਾਰੇ ਜਿੰਨੇ ਕਲਾਕਾਰ ਇੱਥੇ ਬੈਠੇ ਹੈ, ਉਸ ਜ਼ਮਾਨੇ ਤੋਂ ਜਦੋਂ ਗੁੱਗੂ ਗਿੱਲ ਜੀ ਦੀ, ਇਹਨਾਂ ਦੀਆਂ ਮੂਵੀਜ਼ ਆਉਂਦੀਆਂ ਸੀ, ਤਾਂ ਜਦੋਂ ਸਾਰਾ ਪਿੰਡ VCR ਤੇ ਬੈਠ ਕੇ ਇਕੱਠਾ ਦੇਖਦਾ ਸੀ, ਤਾਂ ਉਸ ਸਮੇਂ ਤੋਂ ਲੈ ਕੇ ਅੱਜ ਜਿੱਥੇ ਸਿਨੇਮਾ ਪਹੁੰਚਿਆ ਹੈ, ਮੈਂ ਵੀ ਆਪਣੇ ਅੱਖਾਂ ਨਾਲ ਦੇਖਿਆ ਹੈ। ਸੋ ਬਹੁਤ ਮਾਣ ਮਹਿਸੂਸ ਹੁੰਦਾ ਹੈ, ਜਿੱਥੇ ਦੁਨੀਆ ਦੇ ਕੋਨੇ-ਕੋਨੇ ਤੱਕ ਆਪਾਂ ਪੰਜਾਬ ਦੇ ਸੱਭਿਆਚਾਰ ਨੂੰ, ਵਿਰਾਸਤ ਨੂੰ ਜਿੱਥੋਂ ਤੱਕ ਪੰਜਾਬੀ ਸਿਨੇਮਾ ਲੈ ਕੇ ਗਿਆ ਹੈ, ਇਹਦੇ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਉਹਦੇ ਵਿੱਚ ਅਗਰ ਮੈਂ ਕਹੂੰਗੀ ਵੀ ਸਭ ਤੋਂ ਅਹਿਮ ਰੋਲ ਜਿਹੜਾ ਸਾਡਾ ਕਲਚਰ ਹੈ, ਦੁਨੀਆ ਦੇ ਹਰ ਦੇਸ਼ ਤੱਕ ਪਹੁੰਚਾਉਣਾ। ਅੱਜ ਤੁਸੀਂ ਕਿਸੇ ਵੀ ਚਲੇ ਜਾਓ, ਕਿਸੇ ਵੀ ਧਰਮ ਦੇ ਵਿਆਹ 'ਚ ਚਲੇ ਜਾਓ, ਕਿਸੇ ਵੀ ਸਟੇਟ ਵਿੱਚ ਚਲੇ ਜਾਓ, ਪੰਜਾਬੀ ਮਿਊਜ਼ਿਕ, ਪੰਜਾਬੀ ਇੰਡਸਟਰੀ ਦੀ ਝਲਕ ਤੋਂ ਬਿਨਾਂ ਉਹ ਵਿਆਹ ਜਾਂ ਫੰਕਸ਼ਨ ਕੰਪਲੀਟ ਨਹੀਂ ਹੁੰਦਾ। ਅਗਰ ਫਿਲਮਾਂ ਦੀ ਵੀ ਗੱਲ ਕਰੀਏ ਤਾਂ ਅੰਗਰੇਜ਼ ਵਰਗੀਆਂ ਫਿਲਮਾਂ ਜਿਨ੍ਹਾਂ ਨੇ ਸੱਭਿਆਚਾਰ ਨਾਲ ਸਾਨੂੰ ਜੋੜਿਆ, ਬੱਚਿਆਂ ਨੂੰ, ਜਿਨ੍ਹਾਂ ਨੂੰ ਅੱਜ ਪਤਾ ਨਹੀਂ, ਅੱਜ ਦੇ ਜ਼ਮਾਨੇ ਵਿੱਚ ਟੈਕਨੋਲੋਜੀ ਵਿੱਚ ਡੁੱਬ ਗਏ ਹੈ, ਉਸ ਫਿਲਮਾਂ ਨੇ ਉਹਨਾਂ ਨੂੰ ਉਹ ਸਾਡੇ ਕਲਚਰ ਦੀ, ਅਮੀਰ ਸੱਭਿਆਚਾਰ ਦੀ ਝਾਤ ਵੀ ਦਵਾਈ। ਫਿਰ ਜਿਸ ਤਰ੍ਹਾਂ ਅੱਜ ਸੋਸ਼ਲ ਕਾਜ਼ਸ ਦੀਆਂ ਮੂਵੀ ਬਣ ਰਹੀਆਂ, ਕਲੀ ਜੋਟਾ, ਬੂਹੇ ਬਾਰੀਆਂ, ਉਹਨਾਂ ਨੇ ਜੋ ਸਮਾਜ ਦੇ ਇਸ਼ੂਜ਼ ਹੈ ਉਹਨਾਂ ਤੇ ਵੀ ਜਿਹੜੀ ਇਹ ਝਾਤ ਪਾਉਂਦੀਆਂ। ਜੀ ਆਇਆਂ ਨੂੰ ਵਰਗੀਆਂ ਮੂਵੀਜ਼ ਜਿਨ੍ਹਾਂ ਨੇ ਸਾਡੇ ਬਜ਼ੁਰਗਾਂ ਦੀ ਛਾਂ ਛੱਤਰ 'ਚ ਅਸੀਂ ਕਿਸ ਤਰ੍ਹਾਂ ਵੱਡੇ ਹੁੰਦੇ ਹਾਂ, ਇਨਸਾਨੀ ਰਿਸ਼ਤਿਆਂ ਦਾ ਕੀ ਸਾਡੀ ਜ਼ਿੰਦਗੀ ਵਿੱਚ ਮਹੱਤਵ ਹੈ, ਉਹ ਵੀ ਦੁਨੀਆ ਵਿੱਚ ਉਹਨਾਂ ਨੇ ਦਿਖਾਇਆ ਹੈ। ਔਰ ਇਸ ਦੇ ਨਾਲ ਨਾਲ ਜਿਹੜਾ ਇੱਕ ਪਾਕਿਸਤਾਨ ਤੇ ਪੰਜਾਬ ਦੇ ਆਰਟਿਸਟ ਦਾ ਜਿਹੜਾ ਸੁਮੇਲ ਹੈ, ਉਹ ਵੀ ਸਾਨੂੰ ਪੰਜਾਬੀ ਸਿਨੇਮਾ 'ਚ ਦੇਖਣ ਨੂੰ ਮਿਲਿਆ। ਉਹ ਵੀ ਤੁਸੀਂ ਇਸ ਚੀਜ਼ ਦੇ ਵੀ ਵਧਾਈ ਦੇ ਪਾਤਰ ਹੋ। ਪਰ ਇੱਕ ਚੀਜ਼ ਮੈਂ ਇੱਥੇ ਹੋਰ ਵੀ ਕਹੂੰਗੀ ਵੀ ਇੱਕ ਹੋਰ ਵੀ ਡਿਪਾਰਟਮੈਂਟ ਹੈ ਜਿਹਦੇ ਬਿਨਾਂ ਪੰਜਾਬੀ ਸਿਨੇਮਾ ਅਧੂਰਾ ਹੈ, ਉਹ ਹੈ ਸਾਡਾ ਆਪਣਾ ਡਿਪਾਰਟਮੈਂਟ, ਪੰਜਾਬ ਪੁਲਿਸ। ਸੋ ਪੰਜਾਬ ਪੁਲਿਸ ਦੀ ਵੀ ਬੜੀ ਗੂੜ੍ਹੀ ਸਾਂਝ ਹੈ ਪੰਜਾਬੀ ਸਿਨੇਮਾ ਨਾਲ। ਮੈਨੂੰ ਲੱਗਦਾ ਵੀ ਕਿਸੇ ਨਾ ਕਿਸੇ ਫਾਰਮ 'ਚ, ਕਿਸੇ ਨਾ ਕਿਸੇ ਕਿਰਦਾਰ 'ਚ ਪੰਜਾਬ ਪੁਲਿਸ, ਖਾਕੀ ਵਰਦੀ ਸਾਨੂੰ ਹਰ ਮੂਵੀ 'ਚ ਨਜ਼ਰ ਆਉਂਦੀ ਹੈ। ਸੋ ਇੱਥੇ ਮੈਂ ਵੀ ਆਪਣਾ ਕ੍ਰੈਡਿਟ ਇਹਨਾਂ ਦਾ ਧੱਕੇ ਨਾਲ ਅਸੀਂ ਲੈ ਸਕਦੇ ਹਾਂ।
ਸੋ ਮੈਂ ਅਪੀਲ ਵੀ ਕਰੂੰਗੀ ਤੁਹਾਨੂੰ, ਇੱਥੇ ਰਿਕੁਐਸਟ ਵੀ ਕਰੂੰਗੀ, ਕਿਉਂਕਿ ਆਪਾਂ ਸਾਰੇ ਪਹਿਲਾਂ ਪੰਜਾਬੀ ਹਾਂ ਤੇ ਆਪਣਾ ਫਰਜ਼ ਵੀ ਹੈ। ਮੈਂ ਤੁਹਾਨੂੰ ਅਪੀਲ ਵੀ ਕਰੂੰਗੀ ਵੀ ਤੁਸੀਂ ਵੀ ਜਿਹੜੇ ਸਾਡੇ ਪੰਜਾਬ ਦੇ ਕਿਰਦਾਰ ਹੈ, ਕੱਦਾਵਰ ਸ਼ਖਸੀਅਤਾਂ ਜਿਹੜੀਆਂ ਹੈ, ਜਿਹੜੇ ਰੋਲ ਮਾਡਲ ਹੈ ਸਾਡੇ ਯੂਥ ਤੇ, ਉਹਨਾਂ ਤੇ ਵੀ ਹੋਰ ਫਿਲਮਾਂ ਬਣਾਓ, ਕਿਉਂਕਿ ਸਾਡੇ ਕਹਿਣ ਦੇ ਨਾਲ ਨਾਲ ਜਿਹੜਾ ਇੱਕ ਵਿਜ਼ੂਅਲ ਇੰਪੈਕਟ ਹੁੰਦਾ ਹੈ, ਉਹ ਬੱਚਿਆਂ ਤੇ ਬੜਾ ਡੂੰਘਾ ਅਸਰ ਪਾਉਂਦਾ ਹੈ, ਯੂਥ ਤੇ ਬੜਾ ਡੂੰਘਾ ਅਸਰ ਪਾਉਂਦਾ ਹੈ, ਉਹ ਚੀਜ਼ਾਂ ਉਹਨਾਂ ਨੂੰ ਯਾਦ ਰਹਿ ਜਾਂਦੀਆਂ। ਸੋ ਕੋਈ ਜਿਹੜੇ ਚੰਗੇ ਇੱਥੇ ਸੈਲੀਬ੍ਰਿਟੀਜ਼ ਹੈ, ਫਿਲਮਾਂ ਦੇ ਖੇਤਰ ਨੂੰ ਛੱਡ ਕੇ ਉਹਨਾਂ ਦੀ ਜ਼ਿੰਦਗੀ ਤੇ ਵੀ ਜ਼ਰੂਰ ਫਿਲਮ ਬਣਾਓ, ਤਾਂ ਕਿ ਆਪਾਂ ਲੋਕਾਂ ਤੱਕ, ਯੂਥ ਤੱਕ ਕਿਵੇਂ ਕਿਸ ਸਟਰਗਲ ਤੋਂ ਕੋਲ ਪਹੁੰਚੇ ਹੈ, ਉਹਨਾਂ ਤੱਕ ਲੈ ਕੇ ਜਾ ਸਕੀਏ। ਸੋ ਇਹਦੇ ਨਾਲ ਨਾਲ ਮੈਂ ਫਿਰ ਤੋਂ ਇੱਕ ਵਾਰੀ ਧੰਨਵਾਦ ਕਰਦੀ ਹੈ। ਮੈਂ ਨਿੱਜੀ ਤੌਰ ਤੇ ਬਹੁਤ ਸ਼ੁਕਰਗੁਜ਼ਾਰ ਹੈ, ਜਦੋਂ ਵੀ ਤੁਹਾਡੀ ਇੰਡਸਟਰੀ ਚੋਂ ਕਿਸੇ ਨੂੰ ਵੀ ਮਿਲੀਦਾ ਹੈ, ਚਾਹੇ ਭੰਗੂ ਮੈਮ ਹੈ, ਸਤੀ ਮੈਮ ਹੈ, ਰੂਪੀ ਮੈਮ ਹੈ, ਸਾਰੇ ਹੀ ਬਹੁਤ ਅਪਣੱਤ ਨਾਲ ਤੇ ਪਰਿਵਾਰਕ ਸਾਂਝ ਨਾਲ ਮਿਲਦੇ ਹਨ। ਸੋ ਮੈਂ ਇੱਕ ਸ਼ੇਅਰ ਕਰੂੰਗੀ ਪੰਜਾਬੀ ਇੰਡਸਟਰੀ ਲਈ। मंज़िल मिले ना मिले, मुझे इसका गम नहीं, मंज़िल मिले ना मिले, मुझे इसका गम नहीं, मंज़िल की जुस्तजू में मेरा कारवां तो है। ਸੋ ਮੈਂ ਇਹ ਪੰਜਾਬੀ ਸਿਨੇਮਾ ਦਾ ਕਾਰਵਾਂ ਇਸ ਤਰ੍ਹਾਂ ਹੀ ਚੱਲਦਾ ਰਹੇ ਔਰ ਬੁਲੰਦੀਆਂ ਛੂੰਹਦਾ ਰਹੇ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ best wishes and thank you.
ਬਹੁਤ ਬਹੁਤ ਧੰਨਵਾਦ।